ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ, ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਸਾਰੇ ਭੈਣ ਭਰਾਵਾਂ ਦੇ ਉੱਪਰ ਆਪਦਾ ਆਸ਼ੀਰਵਾਦ ਭਰਿਆ ਹੱਥ ਹੈ ਜਿਹੜਾ ਹਮੇਸ਼ਾ ਪ੍ਰਮਾਤਮਾ ਬਣਾਈ ਰੱਖਣ। ਤਾਂ ਸਭ ਤੋਂ ਪਹਿਲਾਂ ਅ, ਜੋ ਜ਼ਰੂਰੀ ਜਾਣਕਾਰੀ ਹੈ ਉਹ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਦੋਸਤੋ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab, YouTube ਤੇ P B C Punjabi ਅਤੇ ਤੁਹਾਡਾ ਅਖਬਾਰ YouTube, Facebook, Instagram, ਇਹ ਪੰਜਾਬੀ ਟਾਈਪ ਕਰੋਗੇ ਤਾਂ ਤੁਹਾਡੇ ਸਾਹਮਣੇ ਆ ਜਾਏਗਾ। ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ। ਤੁਹਾਡਾ ਇੱਕ ਇੱਕ ਕੀਤਾ ਹੋਇਆ ਸਬਸਕ੍ਰਾਈਬ, ਦੱਬਿਆ ਹੋਇਆ ਇੱਕ ਇੱਕ ਬੈਲ ਆਈਕਨ ਦਾ ਬਟਨ ਹੈ ਜਿਹੜਾ ਸਾਡੇ ਲਈ ਵੱਡੀ ਐਨਰਜੀ ਦਾ ਕੰਮ ਕਰੇਗਾ ਅਤੇ ਸਾਨੂੰ ਇੱਕ ਨਵੀਂ ਮੋਟੀਵੇਸ਼ਨ ਹੈ ਜਿਹੜੀ ਜ਼ਰੂਰ ਦੇਵੇਗਾ। ਤਾਂ ਦੋਸਤੋ, ਜਿਹੜੀ ਨਵੀਂ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਕਾਂਗਰਸੀ ਆਗੂ ਹੈ ਜਿਹੜੇ, ਉਹਨਾਂ ਨਾਲ ਸੰਬੰਧਿਤ ਹੈ ਜਿਹੜੀ ਖਬਰ ਸਾਹਮਣੇ ਆ ਰਹੀ ਹੈ। ਅ, ਤਾਂ ਤੁਹਾਨੂੰ ਪਤਾ ਹੋਣਾ ਦੋਸਤੋ ਕਿ ਅ, ਜੋ ਪੰਜਾਬ ਸਰਕਾਰ ਦੇ ਵੱਲੋਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਚੁਤਾਲੀ ਟਾਈ ਟੋਇਟਾ ਹਾਈਲੈਕਸ ਗੱਡੀਆਂ ਇੱਕ ਸੌ ਚੁਤਾਲੀ ਖਰੀਦੀਆਂ ਗਈਆਂ ਸੀ, ਉਸ ਮਾਮਲੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਤਕਰੀਬਨ ਅੱਠ ਨੌਂ ਦਿਨ ਪਹਿਲਾਂ ਕੀਤੀ ਗਈ ਸੀ ਅਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ ਜਿਹੜੇ, ਉਹਨਾਂ ਦੇ O S D ਰਾਜਵੀਰ ਸਿੰਘ ਘੁੰਮਣ ਦੇ ਉੱਪਰ ਦੋ ਇਨੋਵਾ ਗੱਡੀਆਂ ਦਾ ਦੋਸ਼ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਅ, ਕਰੀਬ ਤਿੰਨ ਚਾਰ ਦਿਨ ਪਹਿਲਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ, ਉਹਨਾਂ ਦੇ O S D ਰਾਜਵੀਰ ਸਿੰਘ ਘੁੰਮਣ ਦੇ ਵੱਲੋਂ ਅ, ਜੋ ਨੋਟਿਸ ਭੇਜਿਆ ਗਿਆ ਸੀ ਕਿ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਅ, ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਤੇ ਮਾਫੀ ਮੰਗਣ, ਨਹੀਂ ਤਾਂ ਉਹ ਆਪਦਾ ਮਾਨਹਾਨੀ ਦਾ ਕੇਸ ਕਰਨਗੇ। ਉਹੀ ਮਾਮਲੇ ਨੂੰ ਲੈ ਕੇ ਇਹ ਵੱਡੀ ਅਪਡੇਟ ਸਾਹਮਣੇ ਆਈ ਹੈ। ਅ, ਦੋਸਤੋ, ਅ, ਰਾਜਵੀਰ ਸਿੰਘ ਘੁੰਮਣ ਹੈ ਜਿਹੜੇ O S D ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ, ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਅ, ਕਾਂਗਰਸੀ ਆਗੂ ਹੈ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਕੇਸ ਹੈ ਜਿਹੜਾ ਮਾਨਹਾਨੀ ਦਾ ਕਰ ਦਿੱਤਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਅ, ਜੋ ਸੰਬੰਧਿਤ ਮਾਨਯੋਗ ਕੋਰਟ ਹੈਗੀ ਹੈ ਉਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਗਿਆਰਾਂ ਅਗਸਤ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ ਅਤੇ ਨਾਲ ਹੀ ਕੋਰਟ ਦੇ ਵੱਲੋਂ, ਮਾਨਯੋਗ ਕੋਰਟ ਦੇ ਵੱਲੋਂ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਅੱਗੇ ਕੁਝ ਵੀ ਨਹੀਂ ਬੋਲਣਗੇ। ਅ, ਤਾਂ ਇੱਕ ਵਾਰ ਤੁਹਾਨੂੰ ਫੇਰ ਦੱਸਦਾ ਕਿ ਦੋਸਤੋ, ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਕਾਂਗਰਸੀ ਆਗੂ ਆ, ਉਹਨਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਅ, ਦੋਸ਼ ਲਾਇਆ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਸੜਕ ਸੁਰੱਖਿਆ ਫੋਰਸ ਦੇ ਲਈ ਇੱਕ ਸੌ ਚੁਤਾਲੀ ਟਾਟਾ ਹਾਈ ਟੋਇਟਾ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਸੀ, ਉਸ ਦੇ ਵਿੱਚ ਜੋ ਅ, ਮੁੱਖ ਮੰਤਰੀ ਭਗਵੰਤ ਮਾਨ ਦੇ O S D ਨੇ ਰਾਜਵੀਰ ਸਿੰਘ ਘੁੰਮਣ, ਉਹਨਾਂ ਦੇ ਉੱਪਰ ਦੋ ਇਨੋਵਾ ਗੱਡੀਆਂ ਲੈਣ ਦੇ ਦੋਸ਼ ਲਾਏ ਗਏ ਸਨ, ਜਿਸ ਤੋਂ ਬਾਅਦ ਅ, ਕੁਛ ਚਾਰ ਕੁ ਦਿਨ ਪਹਿਲਾਂ ਜੋ ਰਾਜਵੀਰ ਸਿੰਘ ਘੁੰਮਣ ਹੈਗਾ, ਉਹਨਾਂ ਦੇ ਵੱਲੋਂ ਅਦਾਲਤੀ ਨੋਟਿਸ ਹੈ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਭੇਜਿਆ ਗਿਆ ਸੀ ਕਿ ਉਹ ਬਹੱਤਰ ਘੰਟੇ ਦੇ ਵਿੱਚ ਮਾਫੀ ਮੰਗਣ, ਨਹੀਂ ਤਾਂ ਉਹ ਮਾਨਹਾਨੀ ਦਾ ਕੇਸ ਜਿਹੜਾ ਕਰਨਗੇ ਉਹ। ਤੇ ਇਸ ਮਾਮਲੇ ਨੂੰ ਲੈ ਕੇ ਰਾਜਵੀਰ ਸਿੰਘ ਘੁੰਮਣ ਹੈ ਜਿਹੜੇ, ਉਹ ਉਹਨਾਂ ਦੇ ਵੱਲੋਂ ਅ, ਜੋ ਅਦਾਲਤ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਾਇਰ ਕਰ ਦਿੱਤਾ ਗਿਆ ਤੇ ਸੰਬੰਧਿਤ ਮਾਨਯੋਗ ਕੋਰਟ ਦੇ ਵੱਲੋਂ ਜੋ ਆਰਡਰ ਜਾਰੀ ਕਰ ਦਿੱਤਾ ਗਿਆ ਕਿ ਗਿਆਰਾਂ ਅਗਸਤ ਨੂੰ ਸੁਖਪਾਲ ਸਿੰਘ ਖਹਿਰਾ ਜਿਹੜੇ ਸੰਬੰਧਿਤ ਮਾਨਯੋਗ ਕੋਰਟ ਦੇ ਵਿੱਚ ਪੇਸ਼ ਹੋਣਗੇ ਅਤੇ ਨਾਲ ਹੀ ਇਸ ਮੌਕੇ ਸੰਬੰਧਿਤ ਜੋ ਮਾਨਯੋਗ ਕੋਰਟ ਹੈ ਉਹਨਾਂ ਦੇ ਵੱਲੋਂ ਇਹ ਵੀ ਸੁਖਪਾਲ ਸਿੰਘ ਖਹਿਰਾ ਨੂੰ ਇੰਸਟਰਕਸ਼ਨ ਕੀਤੀ ਗਈ ਹੈਗੀ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਅੱਗੇ ਕੋਈ ਵੀ ਬਿਆਨਬਾਜ਼ੀ ਹੈ ਜਿਹੜੀ ਉਹ ਬਿਲਕੁਲ ਨਹੀਂ ਕਰਨਗੇ। ਤਾਂ ਦੋਸਤੋ, ਇਹ ਸੀਗੇ ਜੋ ਹੁਣ ਤੱਕ ਦੀ ਨਵੀਂ ਅਪਡੇਟ। ਨਵੀਆਂ ਤੇ ਤਾਜ਼ਾ ਖਬਰਾਂ ਦੇ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਨਾਲ ਜ਼ਰੂਰ ਜੁੜੋ। ਤਾਂ ਦੋਸਤੋ, ਇੱਕ ਵਾਰ ਫੇਰ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ ਪੀਸੀਬੀ PBC PUNJABI ਅਤੇ ਤੁਹਾਡਾ ਅਖਬਾਰ YouTube, Facebook, Instagram page, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਰੂਰ ਲਾਈਕ, ਫੋਲੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜਰੂਰ ਦੱਬੋ। ਇੱਕ ਤੁਹਾਨੂੰ ਜਰੂਰ ਹੋਰ ਦੋਸਤੋ ਦੱਸਾਂ ਕਿ ਤੁਹਾਡਾ ਅਖਬਾਰ ਜਿਹੜਾ ਸਾਡਾ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹ ਪੰਜਾਬੀ ਦੇ ਵਿੱਚ ਤੁਸੀਂ YouTube, Facebook, Instagram ਤੇ ਭਰੋਗੇ ਤਾਂ ਪੰਜਾਬੀ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਵੇਗਾ। ਤੁਹਾਡਾ ਇੱਕ ਇੱਕ ਕੀਤਾ ਹੋਇਆ ਸਬਸਕ੍ਰਾਈਬ, ਇੱਕ ਇੱਕ ਲਾਈਕ, ਇੱਕ ਇੱਕ ਸ਼ੇਅਰ ਹੈ ਜਿਹੜਾ, ਇੱਕ ਇੱਕ ਬੈਲ ਆਈਕਨ ਦਾ ਬਟਨ ਦੱਬਿਆ ਹੋਇਆ, ਇੱਕ ਇੱਕ ਤੁਹਾਡਾ ਬਟਨ ਦੱਬਿਆ ਹੋਇਆ, ਇੱਕ ਇੱਕ ਕੀਤਾ ਹੋਇਆ ਸਬਸਕ੍ਰਾਈਬ ਹੈ ਜਿਹੜਾ ਸਾਡੇ ਦੇ ਲਈ ਇੱਕ ਵੱਡੀ ਐਨਰਜੀ ਦਾ ਕੰਮ ਕਰੇਗਾ। ਸੋ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਦੋਸਤੋ। ਧੰਨਵਾਦ ਜੀ।